ਸੋ ਅੱਜ ਤੁਹਾਨੂੰ ਸਿਨੇਮਾ ਘਰ ਦੇ ਵਿੱਚ ਲੈ ਕੇ ਆਏ ਆ, ਜਿੱਥੇ ਕਿ ਮਸਤਾਨੇ ਮਸਤਾਨੇ ਫਿਲਮ ਜਿਹੜੀ ਹੈ ਅੱਜ ਤੋਂ ਜਿਹੜੀ ਹੈ ਸਿਨੇਮਾ ਘਰਾਂ ਦੇ ਵਿੱਚ ਲੱਗ ਚੁੱਕੀ ਹੈ। ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ। ਇਨ ਸਿਨੇਮਾ is ਪੱਚੀ ਅਗਸਤ ਮਸਤਾਨੇ ਫਿਲਮ ਹੈ। ਇਹਦੇ ਵਿੱਚ ਬੜੇ ਵਧੀਆ ਜਿਹੜੇ ਰੋਲ ਅਦਾ ਕੀਤੇ ਗਏ ਨੇ ਤੇ Punjab ਦੇ ਆਧਾਰਿਤ ਦੇ ਉੱਤੇ ਜਿਹੜਾ ਲੋਕਾਂ ਨੂੰ ਸਮਝਾਇਆ ਗਿਆ ਤੇ Punjab ਦੀ ਫਿਲਮ ਹੈ। Punjab ਦੇ ਵਿੱਚ ਜਿਹੜੇ ਅਹ, ਮਤਲਬ ਕਿ ਮਸਤਾਨੇ ਫਿਲਮ ਜਿਹੜੀ ਹੈ ਬੜੀ ਚੱਲਦੀ ਪਈ, ਅੱਜ ਤੋਂ ਜਿਹੜੀ ਸ਼ੁਰੂਆਤ ਹੋ ਗਈ ਹੈ। ਪਰ ਅੱਜ ਜਿਹੜਾ ਆਪਾਂ ਤੁਹਾਡੇ ਨਾਲ ਗੱਲਬਾਤ ਕਰਵਾਵਾਂਗੇ ਉਹ ਹੈ ਗੋਲੂ ਮਾਝੇ ਵਾਲਾ। ਗੋਲੂ ਮਾਝੇ ਵਾਲੇ ਦਾ ਵੀ ਕਿਰਦਾਰ ਹੈਗਾ ਇਹਦੇ ਵਿੱਚ ਤੇ ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਦਾ ਕੀ ਕਿਰਦਾਰ ਹੈ ਤੇ ਕਿੰਨਾ ਕੁ ਪਿਆਰ ਜਿਹੜਾ ਲੋਕਾਂ ਨੂੰ ਲੋਕ ਜਿਹੜੇ ਦੇ ਰਹੇ ਨੇ ਗੋਲੂ ਮਾਝੇ ਵਾਲੇ ਨੂੰ। ਤੇ ਨਾਲ ਦੀ ਨਾਲ ਮਸਤਾਨੇ ਫਿਲਮ ਨੂੰ ਆਪਾਂ ਗੱਲਬਾਤ ਕਰਦੇ ਹਾਂ। ਗੋਲੂ ਮਾਝੇ ਵਾਲਾ। ਸੋ ਨਮਸਕਾਰ ਭਾਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਜੇ?
ਠੀਕ ਹੈ ਜੀ, ਤੁਸੀਂ ਸੁਣਾਓ?
ਬਸ ਵਧੀਆ, ਤੁਸੀਂ ਸੁਣਾਓ, ਫੈਮਿਲੀ ਸਭ ਕਿੱਦਾਂ?
ਕਿਰਪਾ ਜੀ, ਤੁਸੀਂ ਸੁਣਾਓ ਫਿਰ ਮਸਤਾਨੇ ਕਿੱਦਾਂ ਲੱਗੀ?
ਮਸਤਾਨੇ ਬਹੁਤ ਹੀ ਵਧੀਆ ਫਿਲਮ ਆ ਜੀ।
ਵਧੀਆ। ਤੇ ਤੁਹਾਡਾ ਕੀ ਰੋਲ ਆ ਫਿਰ ਵਿੱਚ?
ਹਾਂਜੀ। ਕਰੈਕਟਰ ਮੇਰਾ ਜੀ ਸਰ, ਜਿਹੜੇ ਕਰਮਜੀਤ ਅਨਮੋਲ ਹੁੰਦੇ ਆ, ਉਹਨਾਂ ਦਾ ਬੇਟਾ ਬਣਿਆ ਮੈਂ। ਸਰ ਦਾ ਨਾਮ ਹੈਗਾ ਉਹਦੇ ਚ ਬਸ਼ੀਰਾ ਤੇ ਮੇਰਾ ਨਾਮ ਹੈਗਾ ਮੀਤਾ।
ਕੀ ਕਹਿੰਦੇ ਫਿਰ ਤੁਸੀਂ? ਤੁਹਾਡੇ ਕੋਲ ਡਾਇਲੌਗ ਡੂਲੌਗ ਵੀ ਸੁਣਾਓ ਨਾ ਕੋਈ।
ਡਾਇਲੋਗ ਜਿਹੜੇ ਸਰ ਹੁੰਦੇ ਆ, ਉਹ ਕਹਿੰਦੇ, ਉਹ ਇੱਕ ਕੁੜੀ ਨੂੰ ਕਹਿੰਦੇ, ਆਹ ਦੇਖ ਸੁਰਮਾ, ਇਹ ਅੱਖਾਂ ਚ ਪਾ ਲਈ ਤੂੰ। ਤੇ ਉਹ ਉਹ ਉਧਰੋਂ ਆ ਜਾਂਦੇ ਮੇਰੇ ਮੰਮਾ ਹਨਾ, ਉਹਨਾਂ ਨੂੰ ਚੰਗੀ ਉਹਨੂੰ ਉਹ ਕਹਿੰਦਾ, ਉਹ ਕਹਿੰਦੀ ਇਹ ਸੁਰਮਾ ਨਹੀਂ, ਇਹ ਸੱਤਾਂ ਚੁੱਲ੍ਹਿਆਂ ਦੀ ਸਵਾਹ ਹੈ। ਉਹ ਪਾਪਾ ਨੂੰ ਬਾਅਦ ਚ ਚੰਗਾ ਕੁੱਟਦੇ ਕਰਮਜੀਤ ਭਾਜੀ ਨੂੰ। ਬਾਅਦ ਚ ਕਹਿੰਦੇ, ਕਹਿੰਦੀ ਤੂੰ ਤੇ ਘਰ ਚੱਲ ਉਤਰਿਆ, ਤੈਨੂੰ ਤੇ ਮੈਂ ਦੱਸਦੀ ਆ। ਫਿਰ ਪਾਪਾ ਨੇ ਜਾ ਕੇ ਕੁੱਟਦੇ ਆ।
ਸੋ ਕਿੱਦਾਂ ਦੀ ਲੱਗੀ ਫਿਲਮ ਤੁਹਾਨੂੰ? ਕਿਉਂਕਿ ਤੁਸੀਂ ਕਿਰਦਾਰ ਵੀ ਨਿਭਾਇਆ ਵਿੱਚ, ਤੇ ਲੋਕਾਂ ਨੂੰ ਕਿੱਦਾਂ ਦੀ ਲੱਗੀ ਤੇ ਤੁਹਾਨੂੰ ਕਿੱਦਾਂ ਦੀ ਲੱਗੀ, ਕਿਉਂਕਿ ਤੁਸੀਂ ਇਹਦੇ ਵਿੱਚ ਰੋਲ ਅਦਾ ਕੀਤਾ ਹੈ?
ਸਰ ਬਹੁਤ ਹੀ ਵਧੀਆ ਫਿਲਮ ਹੈ ਐਂਡ ਨਵੀਂ ਜਨਰੇਸ਼ਨ ਬਾਰੇ ਤੇ ਪੁਰਾਣੀ ਜਨਰੇਸ਼ਨ ਬਾਰੇ ਵੀ ਦੱਸਿਆ ਇਹਨਾਂ ਨੇ ਤੇ ਸਿੱਖਣ ਨੂੰ ਵੀ ਬਹੁਤ ਕੁਝ ਮਿਲੂਗਾ ਇਹ ਤੋਂ, ਆਹ ਫਿਲਮ ਤੋਂ ਜਾਣਕਾਰੀ ਵੀ ਅ, ਮਿਲੂਗੀ। ਅ, ਵੱਧ ਤੋਂ ਵੱਧ ਮੈਂ ਕਹਿੰਦਾ ਵਾ ਵੀ ਅ, ਆਓ ਨਾ ਸਾਰੇ ਫਿਲਮ ਦੇਖਣ, ਬਹੁਤ ਹੀ ਨਾਈਸ ਫਿਲਮ ਹੈ। ਆਪਣੇ ਬੱਚਿਆਂ ਨੂੰ ਆਪਣੀ ਫੈਮਿਲੀ ਦੇ ਨਾਲ ਆਓ, ਬਹੁਤ ਹੀ ਵਧੀਆ ਫਿਲਮ ਹੈ।
ਗੋਲੂ ਜੀ, ਦੇਖਣ ਵਿੱਚ ਲੱਗਦਾ ਪਿਆ ਕਿ ਬਹੁਤ ਪਰਿਵਾਰ ਜਿਹੜੇ ਨੇ ਇੱਥੇ ਆਣ ਕੇ ਫਿਲਮ ਦੇਖਦੇ ਪਏ ਨੇ।
ਹਾਂਜੀ ਹਾਂਜੀ।
ਜੇ ਪਸੰਦ ਲੱਗਦੀ ਉਹਨਾਂ ਨੂੰ ਤਾਂ ਫੇਰ ਹੀ ਇੰਟਰਵਲ ਤੇ ਆਪਾਂ ਅ, ਤੁਹਾਡੇ ਨਾਲ ਗੱਲਬਾਤ ਕਰਨਾ ਚਾਹੀਦਾ। ਲੋਕਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਕਿਹਾ ਕਿ ਬੜੀ ਵਧੀਆ ਫਿਲਮ ਹੈ।
ਹਾਂਜੀ।
ਤੁਹਾਡਾ ਕੀ ਕਹਿਣਾ ਹੈ?
ਜੀ ਫਿਲਮ ਤਾਂ ਬਹੁਤ ਹੀ ਵਧੀਆ। ਮੈਨੂੰ ਤੇ ਅ, ਜਦੋਂ ਮੈਂ ਭਾਜੀ ਹੋਣਾਂ ਨਾਲ ਕੰਮ ਕਰਦਾ ਸੀ, ਮੈਨੂੰ ਥੋੜ੍ਹਾ ਥੋੜ੍ਹਾ ਡਰ ਵੀ ਲੱਗਦਾ ਸੀ ਕਿ ਐਡੇ ਵੱਡੇ ਸਿੰਗਰਾਂ ਨਾਲ ਕੰਮ ਮੈਂ ਪਹਿਲੀ ਵਾਰੀ ਕਰ ਰਿਹਾ। ਮੇਰੇ ਤੇ ਮੰਮੀ ਪਾਪਾ ਵੀ ਕਈ ਵਾਰੀ ਰੋਣ ਲੱਗ ਪੈਂਦੇ ਵੀ ਜਿਹੜੇ ਜਿਹੜੇ ਦਿਨ ਆਪਾਂ ਨਹੀਂ ਵੇਖੇ, ਉਹ ਅੱਜ ਪੁੱਤ ਨੇ ਅੱਜ ਸਾਨੂੰ ਦਿਖਾਤੇ ਆ। ਤੇ ਏਦਾਂ ਬਾਬੇ ਦੀ ਕਿਰਪਾ ਨਾਲ ਜਦੋਂ ਉੱਥੇ ਕੰਮ ਕਰੀਦਾ, ਕੈਮਰੇ ਅੱਗੇ ਸਾਰੀ ਦੁਨੀਆ ਨੇ ਦੇਖਣਾ ਹੁੰਦਾ ਵਾ, ਡਰ ਹੁੰਦਾ ਵੀ ਕਿਤੇ ਮਾੜੀ ਜਿਹੀ ਵੀ ਮਿਸਟੇਕ ਹੋ ਗਈ ਤਾਂ ਕੰਮ ਫਸ ਜਾਂਦਾ ਵਾ।
ਸੋ ਗੋਲੂ ਜੀ, ਤੁਸੀਂ ਕਿਹਾ ਕਿ ਇਹੋ ਇਹੋ ਜਿਹੇ ਦਿਨ ਆਪਾਂ ਵੇਖੇ ਨੇ, ਪਰ ਹੁਣ ਜਿਹੜੇ ਦਿਨ ਦਿਖਾ ਰਿਹਾ ਗੋਲੂ ਦਿਖਾ ਰਿਹਾ, ਕਿਤੇ ਨਾ ਕਿਤੇ ਪ੍ਰਮਾਤਮਾ ਦਾ ਵੀ ਹੱਥ ਹੁੰਦਾ ਤੇ ਨਾਲ ਦੀ ਨਾਲ ਮਾਤਾ ਪਿਤਾ ਦਾ ਵੀ ਹੱਥ ਹੁੰਦਾ ਤੇ ਨਾਲ ਦੀ ਨਾਲ ਜਿਹੜੇ ਸਹਿਯੋਗ ਦਿੰਦੇ ਨੇ ਲੋਕ, ਜਿਹੜੇ ਨੇ ਪਿਆਰ ਕਰਦੇ ਨੇ ਤੁਹਾਨੂੰ, ਕਿਰਦਾਰ ਨਿਭਾਉਂਦੇ ਹੋ ਜਾਂ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਕਿਤੇ ਨਾ ਕਿਤੇ ਉਹਨਾਂ ਦਾ ਵੀ ਜ਼ਿਆਦਾ ਸਪੋਰਟ ਹੁੰਦੀ ਹੈ।
ਹਾਂਜੀ। ਹਾਂ ਹਾਂਜੀ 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 ਹਾਂਜੀ, ਬਹੁਤ ਹੀ ਪਿਆਰ ਕਰਦੇ ਆ ਸੋਸ਼ਲ ਮੀਡੀਆ ਤੇ ਲੋਕ ਵੀ। ਕਈ ਵਿੱਚ ਕਮੈਂਟ ਵੀ ਕਰਦੇ ਆ, ਗੰਦੇ ਕਮੈਂਟ ਵੀ ਕਰਦੇ ਆ, ਗੋਲੂ ਤੂੰ ਇਹ ਕਰਦਾ, ਉਹ ਕਰਦਾ, ਅਹ ਗੋਲੂ ਤੂੰ ਇਹੋ ਜਿਹੀਆਂ ਵੀਡੀਓ ਨਾ ਪਾਇਆ ਕਰ, ਤੂੰ ਉਲਟ ਪੁਲਟ ਵੀਡੀਓ ਪਾਉਂਦਾ ਆ। ਕਈ ਤੁਹਾਡੇ ਪਿੰਡ ਵਾਲੇ ਵੀ ਕਹਿੰਦੇ ਤੂੰ ਬਸ ਆ, ਤੂੰ ਬਸ ਖਤਮ ਆ ਤੇਰਾ। ਪਰ ਮੈਂ ਕਹਿੰਦਾ ਮੈਂ ਕੋਈ ਨਹੀਂ, ਜਿੰਨਾ ਤੱਕ ਮੇਰੇ ਪਰਮਾਤਮਾ ਦਾ ਮੇਰੇ ਹੱਥ ਪਰਮਾਤਮਾ ਦਾ ਹੱਥ ਮੇਰੇ ਸਿਰ ਤੇ ਆ, ਉਹਨਾਂ ਤੱਕ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਮੈਂ ਮੇਰੇ ਮੇਰਾ ਪਰਮਾਤਮਾ ਨਾ ਮੈਨੂੰ ਥੱਲੇ ਸੁੱਟੇ। ਦੁਨੀਆ ਚਾਹੇ ਜਿੰਨੀ ਮਰਜ਼ੀ ਥੱਲੇ ਸੁੱਟੇ। ਮੇਰੇ ਮੇਰੇ ਪਾਪਾ ਇੱਕੋ ਗੱਲ ਕਹਿੰਦੇ ਹੁੰਦੇ, ਜਿਹੜਾ ਕੋਈ ਗੱਲ ਕਰਦਾ ਵਾ ਤੂੰ ਚੁੱਪ ਕਰਕੇ ਉੱਥੋਂ ਆ ਜਾ ਕਰ, ਦੁਨੀਆ ਬਹੁਤ ਕੁਝ ਕਹਿੰਦੀ ਹੁੰਦੀ ਆ।
ਸੋ ਗੋ ਸੋ ਗੋਲੂ ਜੀ, ਫਿਰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਬੜੇ ਔਖੇ ਦਿਨਾਂ ਦੇ ਵਿੱਚੋਂ ਉੱਠ ਕੇ ਇੱਥੋਂ ਤੱਕ ਤੁਸੀਂ ਇਸ ਮਕਾਮ ਤੇ ਪਹੁੰਚੇ ਹੋ? ਕਿਹਦਾ ਕਿਹਦਾ ਸਪੋਰਟ ਰਿਹਾ, ਕਿਹਦੀ ਕਿਹਦੀ ਸਪੋਰਟ ਰਹੀ ਹੈ ਤੇ ਨਾਲ ਕਿਹਦਾ ਕਿਹਦਾ ਸਹਿਯੋਗ ਰਿਹਾ ਹੈ?
ਹਾਂਜੀ ਜੀ, ਬਹੁਤ ਅਹ ਮੇਰੇ ਮੰਮੀ ਪਾਪਾ ਕਹਿੰਦੇ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਫਿਲਮਾਂ ਦੇ ਵਿੱਚ ਆਉਣਾ, ਨਹੀਂ ਤੇ ਲੋਕੀ ਲੱਖਾਂ ਕਰੋੜਾਂ ਨਾਲ ਪੈਸੇ ਦੇ ਕੇ ਵੀ ਨਹੀਂ ਫਿਲਮਾਂ ਦੇ ਵਿੱਚ ਆਉਂਦੇ। ਤੇ ਅਹ, ਪ- ਅਹ, ਅਸੀਂ ਇੱਦਾਂ ਦੇ ਦਿਨ ਦੇਖਿਆ ਵੀ ਕਈ ਵੇਲੇ ਆਪਾਂ ਸਾਡੇ ਕੋਲ ਕਮਰਾ ਵੀ ਨਹੀਂ ਹੁੰਦਾ, ਅੱਜ ਆਪਾਂ ਅਹ, ਬੜੀ ਮਿਹਨਤ ਦੇ ਨਾਲ ਇੱਕ ਘਰ ਤਿਆਰ ਕੀਤਾ ਆਪਣਾ। ਹਾਂਜੀ, ਤੇ ਅਹ, ਦੁਨੀਆ ਵੱਲੋਂ ਵੀ ਬਹੁਤ ਪਿਆਰ ਮਿਲਦਾ ਵਾ ਤੇ ਇੱਦਾਂ ਦੁਨੀਆ ਪਿਆਰ ਕਰਦੀ ਰਹੇ ਤੇ ਆਪਾਂ ਉਹਨਾਂ ਦੇ ਸਿਰ ਤੇ। ਹਾਂਜੀ।
ਸੋ ਗੋਲੂ ਜੀ, ਹੁਣ ਅੱਗੋਂ ਜਿਹੜਾ ਤੁਹਾਡਾ ਅਗਲਾ ਜਿਹੜਾ ਪਲੇਟਫਾਰਮ ਆ, ਅੱਗੇ ਜਿਹੜਾ ਤੁਸੀਂ ਸੋਚਿਆ ਆ, ਅੱਗੇ ਤੁਸੀਂ ਹੁਣ ਕੋਈ ਗਾਲਾਂ ਵਾਲੀਆਂ ਫਿਲਮਾਂ ਨਹੀਂ ਬਣਾਉਣੀਆਂ, ਐਦਾਂ ਦੀਆਂ ਫਿਲਮਾਂ ਤੁਸੀਂ ਬਣਾਓਗੇ ਫਿਰ?
ਹਾਂਜੀ ਹਾਂਜੀ, ਇਹ ਤਾਂ ਹੁਣ ਉਹਨਾਂ ਦੇ ਮੁਤਾਬਕ ਨਾ ਜਾਂ ਕੋਈ ਡਾਇਲੋਗ ਦੇਣਗੇ ਉਹੋ ਜਿਹੇ ਤੁਹਾਨੂੰ ਪਤਾ ਬੋਲਣੇ ਪੈਣੇ ਹਨਾ। ਤੇ ਅਗਲੇ ਨੈਕਸਟ ਮੂਵੀ ਵੀ ਮੇਰੀਆਂ ਹੋਰ ਦੋ ਤਿੰਨ ਮੂਵੀ ਆਉਣਗੀਆਂ, ਉਹਦੇ ਵਿੱਚ ਮੈਂ ਆਪਣੀ ਅਗਲੀ ਇੰਟਰੋਡਕਸ਼ਨ ਦਊਂਗਾ।
ਸੋ ਗੋਲੂ ਜੀ, ਇੱਕ ਨਾ ਤੁਹਾਡਾ ਅਹ, ਗਾਲਾਂ ਵਾਲੀ ਆਪਾਂ ਗੱਲ ਨਹੀਂ ਕਰਨੀ, ਗਾਲਾਂ ਵਾਲਾ ਤਾਂ ਬੜਾ ਮਸ਼ਹੂਰ ਹੋ ਗਏ ਜੇ, ਇੱਕ ਉਹ ਹਾਰਨ ਦਾ ਪਾਂ ਪਾਂ ਦੀ ਗਾ- ਅਹ, ਉਹ ਸਾਡੇ ਦਰਸ਼ਕਾਂ ਨੂੰ ਦੱਸਿਓ।
ਹਾਂਜੀ। ਹਾਂਜੀ, ਉਹ ਮੁੰਡੇ ਹੀ ਲਾਗੇ ਪਿੰਡ ਆ ਟੜਿਆਲਾ ਨੱਤ, ਉੱਥੋਂ ਦੇ ਮੁੰਡੇ ਸੀ, ਉਹ ਵੀਡੀਓ ਬਣਾਉਣ ਡੇ ਸੀ ਮੇਰੀ ਤੇ ਉਹ ਏਦਾਂ ਮੋਟਰਸਾਈਕਲ ਨੂੰ ਮੈਂ ਕਿਹਾ ਖਿਲਾਰ ਓਏ, ਏਦਾਂ ਗੱਲਾਂ ਬਾਤਾਂ ਮਾਰਨ ਡਿਆ ਪਿਆ ਆਪਾਂ, ਉਹਦੇ ਵਿੱਚ ਹੀ ਮੈਂ ਉਹਨਾਂ ਨੂੰ ਹਾਸੇ ਪਾਈ ਜਾਵਾਂ ਵਿੱਚ ਹੀ। ਉਹਨੇ ਬਾਅਦ ਵੀਡੀਓ ਸਟਾਰਟ ਕੀਤੀ, ਗੱਲਾਂ ਗੱਲਾਂ 'ਚ ਗੱਲ ਚੱਲ ਪਈ। ਮੈਂ ਕਿਹਾ ਯਾਰ ਪੀਪੂ ਵੱਜਦੇ ਦੀ, ਕਹਿੰਦਾ ਮਾਰ, ਉਹ ਜਦੋਂ ਵੱਜੀ ਨਾ ਪਾ ਕਰਕੇ, ਮੈਂ ਕਿਹਾ ਤੇਰੀ ਭੈਣ ਵੱਡੇ ਲਵਾਏ, ਉਹਨੇ ਨਾਲ ਹੀ ਵੀਡੀਓ ਬਣਾ ਲਈ, ਉਹਨੇ ਬਾਅਦ 'ਚ ਇਹ ਨੈਟ ਤੇ ਚਾੜਤੀ। ਹਾਂਜੀ।
ਅੱਛਾ, ਉਹ ਉਹ ਵੀਡੀਓ ਦਾ ਇਹ ਕਿਰਦਾਰ ਹੈ ਨਾ।
ਹਾਂਜੀ ਹਾਂਜੀ।
ਸੋ ਹੁਣ ਫਿਰ ਅਗਲਾ ਸਟੈਪ ਕੀ ਹੈ ਤੁਹਾਡਾ? ਅੱਗੋਂ ਕਿੰਨੀਆਂ ਕੁ ਸ਼ੂਟਿੰਗਾਂ ਵਗੈਰਾ ਕਰ ਰਹੇ ਹੋ, ਕਿਹੜੀ ਕਿਹੜੀ ਫਿਲਮ 'ਚ ਆ ਰਹੇ ਹੋ? ਆਪਾਂ ਨਾਮ ਨਹੀਂ ਕਹਿੰਦੇ, ਅਹ, ਤੁਸੀਂ ਦੱਸੋ, ਪਰ ਅੱਗੇ ਆ ਰਹੇ ਹੋ ਕਿ ਨਹੀਂ ਆ ਰਹੇ ਹੋ, ਦੱਸੋ।
ਹਾਂਜੀ। ਹਾਂਜੀ, ਅਗਲੇ ਅੱਗੇ ਵੀ ਤੁਹਾਨੂੰ ਬਹੁਤ ਫਿਲਮਾਂ 'ਚ, ਸੱਤ ਅੱਠ ਫਿਲਮਾਂ 'ਚ ਦੇਖਣ ਨੂੰ ਮਿਲੂੰਗਾ ਮੈਂ। ਹਾਂਜੀ, ਬਹੁਤ ਹੀ ਵਧੀਆ ਵਧੀਆ ਫਿਲਮਾਂ ਆ, ਜਿਹਦੇ ਉਹ ਉਹੋ ਜਿਹੀਆਂ ਫਿਲਮਾਂ 'ਚ ਆਊਂਗਾ ਵੀ ਜਿੱਥੋਂ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਵੀ ਮਿਲਦਾ ਵਾ ਤੇ ਅੱਜ ਦੀ ਜਨਰੇਸ਼ਨ ਬਾਰੇ ਵੀ ਉਹਦੇ ਵਿੱਚ ਦੱਸਿਆ ਜਾਊਗਾ। ਹਾਂਜੀ।
ਜੀ, ਆਪਾਂ ਗੱਲ ਕੀਤੀ ਏ ਗੋਲੂ ਮਾਝੇ ਵਾਲੇ ਨਾਲ, ਜਿਹਦਾ ਕਿਰਦਾਰ ਹੈਗਾ ਇਹਦੇ ਵਿੱਚ, ਤਾਂ ਬਹੁਤ ਵਧੀਆ ਫਿਲਮ ਜਿਹੜੀ ਏ, ਲੋਕਾਂ ਨਾਲ ਵੀ ਗੱਲਬਾਤ ਕੀਤੀ ਏ ਆਪਾਂ, ਉਹਨਾਂ ਨੇ ਵੀ ਕਿਹਾ ਹੈ ਕਿ ਬਹੁਤ ਵਧੀਆ ਫਿਲਮ ਹੈ ਤੇ ਸਾਰੇ ਪਰਿਵਾਰ ਸਮੇਤ ਤੁਸੀਂ ਫਿਲਮ ਦੇਖਣ ਆਓ, ਕਿਉਂਕਿ ਪਰਿਵਾਰ ਦੇ ਵਿੱਚ ਬੈਠ ਕੇ ਵੇਖਣ ਵਾਲੀ ਜਿਹੜੀ ਹੈ ਇਹ ਪਿਕਚਰ ਹੈ। ਤੇ ਗੋਲੂ ਨਾਲ ਵੀ ਗੱਲਬਾਤ ਕੀਤੀ ਹੈ, ਗੋਲੂ ਨੇ ਵੀ ਕਿਹਾ ਹੈ ਕਿ ਬਹੁਤ ਵਧੀਆ ਹੈ, ਮਾਣ ਵਾਲੀ ਗੱਲ ਹੈ, ਆਪਾਂ ਕਿੱਥੋਂ ਉੱਠ ਕੇ ਕਿੱਥੇ ਪਹੁੰਚ ਗਏ ਆ। ਮਾਤਾ ਪਿਤਾ ਦਾ ਤੇ ਪ੍ਰਮਾਤਮਾ ਦਾ ਤੇ ਜਿਹੜੇ ਸਹਿਯੋਗ ਦਿੰਦੇ ਨੇ, ਜਿਹੜੇ ਸਾਨੂੰ ਪਸੰਦ ਕਰਦੇ ਨੇ ਸੋਸ਼ਲ ਮੀਡੀਆ ਤੇ, ਉਹਨਾਂ ਦੇ ਸਦਕਾ ਹੀ ਜਿਹੜਾ ਇਹ ਅੱਜ ਮੈਂ ਫਿਲਮਾਂ ਦੇ ਵਿੱਚ ਆਇਆ ਤੇ ਬੜੀ ਮਾਣ ਵਾਲੀ ਗੱਲ ਹੈ। ਗੋਲੂ ਮਾਝੇ ਵਾਲਾ। ਸੋ ਮਸਤਾਨੇ ਫਿਲਮ ਹੈ, ਤੁਸੀਂ ਵੀ ਮਸਤਾਨੇ ਫਿਲਮ ਜਿਹੜਾ ਹੈ ਦੇਖਣ ਜ਼ਰੂਰ ਆਓ। ਸੋ ਆਪਾਂ ਓਨਰ ਨੇ ਸਿਨੇਮਾ ਘਰ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਰਿਸਪੌਂਸ ਮਿਲਦਾ ਪਿਆ, ਕਿੰਨੀ ਕੁ ਬੁਕਿੰਗ ਹੋ ਗਈ ਹੈ। ਮਸਤਾਨੇ ਫਿਲਮ ਜਿਹੜੀ ਹੈ ਅੱਜ ਤੋਂ ਜਿਹੜੀ ਹੈ ਸਾਰੇ ਸਿਨੇਮਾ ਘਰਾਂ ਦੇ ਵਿੱਚ ਜਿਹੜੀ ਹੈ ਚਾਲੂ ਹੋ ਚੁੱਕੀ ਹੈ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਸੁਖਵਿੰਦਰ ਸਿੰਘ ਨਾਮ ਹੈ।
ਸੁਖਵਿੰਦਰ ਜੀ, ਫਿਰ ਕਿੱਦਾਂ ਲੱਗਦਾ ਹੈ ਕਿ ਕਿੰਨੀ ਕੁ ਬੁਕਿੰਗ ਹੋ ਗਈ ਹੈ ਤੇ ਅੱਜ ਤੋਂ ਜਿਹੜੀ ਸ਼ੁਰੂਆਤ ਹੋਈ ਹੈ ਮਸਤਾਨੇ ਫਿਲਮ ਦੀ, ਕਿੰਨਾ ਕੁ ਰਿਸਪੌਂਸ ਮਿਲਦਾ ਵਾ?
ਸਰ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਤੇ ਆਪਾਂ ਹਾਊਸਫੁੱਲ ਜਾ ਰਹੇ ਨੇ ਸਵੇਰ ਦੇ ਮਾਰਨਿੰਗ ਟਾਈਮ ਤੇ ਹੀ, ਤੇ ਨਾਈਟ ਦੇ ਸ਼ੋਅ ਵੀ ਸਾਡੇ ਹਾਊਸਫੁੱਲ ਗਏ ਨੇ। ਤੇ ਹੁਣ ਬੁਕਿੰਗ ਅਸੀਂ ਕੱਲ ਦੀ ਓਪਨ ਕਰ ਰਹੇ ਹਾਂ, ਕੱਲ ਵੀ ਅਹ, ਵਾਹਿਗੁਰੂ ਦੀ ਮਿਹਰ ਨਾਲ ਕੱਲ ਹੀ ਹਾਊਸਫੁੱਲ ਜਾਏਗਾ।
ਸੋ ਕਿੰਨਾ ਕੁ ਅਹ, ਲੋਕ ਜਿਹੜੇ ਨੇ ਬੁਕਿੰਗ ਕਰਵਾ ਰਹੇ ਨੇ ਅੱਗੋਂ ਵੀ ਤੇ ਕਿੰਨਾ ਕੁ ਰਿਸਪੌਂਸ ਮਿਲਦਾ ਤੁਸੀਂ?
ਬਹੁਤ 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 ਜ਼ਿਆਦਾ ਮਿਲਦਾ ਪਿਆ ਰਿਸਪੌਂਸ ਜੀ।
ਫਿਲਮ ਕਿੱਦਾਂ ਦੀ ਲੱਗੀ?
ਫਿਲਮ ਬਹੁਤ ਵਧੀਆ ਜੀ, ਸਾਡੇ ਸਿੱਖ ਇਤਿਹਾਸ ਬਾਰੇ ਦੱਸਿਆ ਗਿਆ ਸਾਨੂੰ ਉਹਦੇ ਵਿੱਚ ਤੇ ਐਕ- ਆਪਣਾ ਜੱਸਲ ਬਾਈ ਦੀ ਐਕਟਿੰਗ ਬਹੁਤ ਵਧੀਆ ਹੈ ਤੇ ਲੋਕੀ ਹੂਮ ਆ ਕੇ ਆ ਰਹੇ ਸਾਡੇ ਕੋਲ ਮੂਵੀ ਦੇਖਣ ਵਾਸਤੇ। ਬਹੁਤ ਵਧੀਆ ਮੂਵੀ ਹੈਗੀ।
ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।